ਸ਼ਰਮਾ, ਟਿੱਕਾ ਲਾਟਰੀ ਸਟਾਲ ਤੋਂ। ਕੱਲ੍ਹ ਸਾਡੀ ਦੁਕਾਨ ਤੋਂ ਛੇ ਵਜੇ ਛੱਤੀ ਚਾਰ ਸੌ ਬਹੱਤਰ ਨੰਬਰ ਪੰਤਾਲੀ ਪੰਤਾਲੀ ਹਜ਼ਾਰ ਦੇ ਪੰਜ ਇਨਾਮ, ਜੋ ਕਿ ਸਵਾ ਦੋ ਲੱਖ ਰੁਪਏ ਬਣਦਾ, ਇੱਕੋ ਬੰਦੇ ਦਾ ਨਿਕਲਿਆ, ਜੋ ਕਿ ਮਾਡਲ ਟਾਊਨ ਕਿਸੇ ਦੁਕਾਨ ਤੇ ਕੰਮ ਕਰਦਾ ਆ। ਸਾਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਆ, ਅਸੀਂ ਉਹਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ। ਫਿਰ ਅਸੀਂ ਉਹਨੂੰ ਭੁਗਤਾਨ ਵੀ ਕਰਤਾ ਤੇ ਤੇਰਾਂ ਤਰੀਕ ਨੂੰ ਸਾਡੀ ਨਵੀਂ ਦੁਕਾਨ ਖੁੱਲ੍ਹ ਰਹੀ ਆ ਆਪਣੇ ਇੱਥੇ ਲਾਈਟਾਂ ਵਾਲੇ ਚੌਂਕ ਦੇ ਵਿੱਚ, ਏਟੀਐਮ ਦੇ ਨਾਲ, ਕੰਧ ਦੇ ਢਾਬੇ ਲਾਗੇ ਏਟੀਐਮ ਹੈ, ਉਹਦੇ ਨਾਲ ਆਪਣੇ ਏਟੀਐਮ ਏਟੀਐਮ ਦੇ ਨਾਲ ਦੀ ਦੁਕਾਨ ਮੋਬਾਈਲਾਂ ਵਾਲੀ ਦੁਕਾਨ ਸੀ, ਉਹਨਾਂ ਉਹ ਦੁਕਾਨ ਅਸੀਂ ਖਰੀਦ ਲਈ ਆ। ਉਹ ਦੁਕਾਨ ਦੀ ਓਪਨਿੰਗ ਤੇਰਾਂ ਤਰੀਕ ਨੂੰ ਕਰ ਰਹੇ ਹਾਂ ਤੇ ਸਾਰਿਆਂ ਗ੍ਰਾਹਕਾਂ ਨੂੰ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਉੱਥੇ ਪੁੱਜਣ ਤੇ ਤੇਰਾਂ ਤਰੀਕ ਗਿਆਰਾਂ ਵਜੇ ਤੇ ਦਰਸ਼ਨ ਦੇਣ ਦੀ ਕਿਰਪਾ ਕਰਨ ਤੇ ਦੁਕਾਨ ਦੇ ਮਹੂਰਤ 'ਚ ਸ਼ਾਮਲ ਹੋਣ। ਬੜੀ ਕਿਰਪਾ ਜੀ, ਧੰਨਵਾਦ।
ਮੈਂ ਰੋਹਨ ਸ਼ਰਮਾ ਤੇ ਰੋਬਿਨ ਸ਼ਰਮਾ, ਟਿੱਕਾ ਲਾਟਰੀ ਪਠਾਨਕੋਟ ਤੋਂ। ਕੱਲ੍ਹ ਸਾਡੇ ਕੋਲ ਛੇ ਵਜੇ ਸਵਾ ਦੋ ਲੱਖ ਰੁਪਈਆ, ਛੱਤੀ ਚਾਰ ਸੌ ਬਹੱਤਰ ਟਿਕਟ ਨੰਬਰ ਹੈਗਾ, ਜੋ ਕਿ ਹਿੱਟ ਹੋਇਆ, ਜੋ ਕਿ ਮਾਡਲ ਟਾਊਨ ਦਾ ਰਹਿਣ ਵਾਲਾ ਇੱਕ ਮੁੰਡਾ ਹੈ, ਜੋ ਕਿ ਇੱਕ ਦੁਕਾਨ ਤੇ ਕੰਮ ਕਰਦਾ ਹੈ। ਸੰਨ ਦੋ ਹਜ਼ਾਰ ਚੌਵੀ 'ਚ ਸਾਡੇ ਕੋਲ ਦੋ ਕਰੋੜਪਤੀ ਬਣੇ ਸੀ। ਇੱਕ ਲੋ- ਪਠਾਨਕੋਟ ਲੋਕਲ ਨਿਕਲਿਆ ਅਨੀਲ ਕੁਮਾਰ ਜੀ ਦਾ ਤੇ ਦੂਸਰਾ ਪੁਨੀਤ ਸੇਠੀ, ਜੋ ਕਿ ਜੰਮੂ ਦੇ ਰਹਿਣ ਵਾਲੇ ਸੀ। ਤੇ ਇਸ ਸਾਲ ਦੇ ਸ਼ੁਰੂਆਤ ਵਿੱਚ ਹੀ ਸਾਡੇ ਕੋਲ ਅਠਾਰਾਂ ਲੱਖ ਰੁਪਏ ਦਾ ਇਨਾਮ ਲੱਗਿਆ ਸੀ ਪੰਜ ਫਰਵਰੀ ਦੋ ਹਜ਼ਾਰ ਨੂੰ, ਜੋ ਕਿ ਸਿੰਬਲ ਚੌਂਕ 'ਚ ਸਿਲਵਰ ਦੇ ਦਾ ਕਾਰ ਦਾ ਕੰਮ ਕਰਦਾ ਸੀ, ਉਹਨਾਂ ਦਾ ਲੱਗਿਆ ਸੀ। ਤੇ ਆਉਣ ਵਾਲੇ ਉੱਨੀ ਤਰੀਕ ਨੂੰ ਸਾਡਾ ਵਿਸਾਖੀ ਬੰਪਰ ਨਿਕਲਣ ਵਾਲਾ ਹੈ, ਜੋ ਕਿ ਪਠਾਨਕੋਟ ਦੀ ਜਨਤਾ ਨੂੰ ਹੈ ਕਿ ਆਓ ਤੁਸੀਂ ਟਿੱਕਾ ਲਾਟਰੀ ਤੇ ਆਓ ਤੇ ਜ਼ਿਆਦਾ ਤੋਂ ਜ਼ਿਆਦਾ ਟਿਕਟ ਪਾਓ। ਤੇ ਇੱਕ ਖੁਸ਼ਖਬਰੀ ਹੈ, ਤੁਹਾਡੇ ਅਹ, ਗਾਹਕਾਂ ਦੇ ਸਦਕੇ ਅਸੀਂ ਆਪਣੀ ਨਵੀਂ ਬ੍ਰਾਂਚ ਦੀ, ਮੇਨ ਬ੍ਰਾਂਚ ਦੀ ਓਪਨਿੰਗ ਕਰਨ ਜਾ ਰਹੇ ਹਾਂ ਲਾਈਟਾਂ ਵਾਲੇ ਚੌਂਕ, ਜੋ ਕਿ ਗੁਰੂ ਨਾਨਕ ਮੈਡੀਕਲ ਦੇ ਬਿਲਕੁਲ ਆਪੋਜ਼ਿਟ ਹੈ। ਸੰਡੇ ਗਿਆਰਾਂ ਵਜੇ ਤੁਸੀਂ ਜਿੰਨੇ ਵੀ ਹੈ ਪਠਾਨਕੋਟ ਵਾਸੀ ਉੱਥੇ ਆ ਕੇ ਦਰਸ਼ਨ ਦਿਓ ਤੇ ਕਿਰਪਾਲਤਾ ਕਰੋ ਟਿੱਕਾ ਲਾਟਰੀ ਵੱਲੋਂ।
ਤੇ ਅੱਜ ਜਿਹੜਾ ਇਨਾਮ ਨਿਕਲਿਆ, ਕਿੰਨੇ ਲੱਖ ਦਾ ਇਨਾਮ ਨਿਕਲਿਆ?
ਦੋ ਲੱਖ ਪੱਚੀ ਹਜ਼ਾਰ ਰੁਪਏ ਦਾ ਜੀ। ਇਹ ਨੋਨ ਡਿਡਕਸ਼ਨ ਹੁੰਦਾ ਹੈ, ਪੱਚੀ ਵਿਨਿੰਗ ਹੁੰਦੀ ਹੈ, ਛੇ ਰੁਪਏ ਵਾਲੀ ਟਿਕਟ ਹੈਗੀ ਹੈ। ਦਿਨ ਚ ਤਿੰਨ ਵਾਰੀ ਨਿਕਲਦੀ, ਇੱਕ ਵਜੇ, ਛੇ ਵਜੇ, ਅੱਠ ਵਜੇ। ਇੱਕ ਵਿਨਿੰਗ ਹੁੰਦੀ ਹੈ ਪੰਜ, ਦਸ, ਪੱਚੀ, ਪੰਜਾਹ, ਸੌ, ਮਤਲਬ ਕਿ ਮੈਕਸਿਮਮ ਤੁਸੀਂ।
ਜਿਹੜੇ ਬੰਦੇ ਨਿਕਲੇ ਇਨਾਮ, ਉਹ ਕੀ ਕੰਮ ਕਰਦਾ?
ਉਹ ਸਰ ਇੱਕ ਦੁਕਾਨ ਤੇ ਕੰਮ ਕਰਦਾ, ਆਮ ਲੇਬਰ ਵਰਕਰ ਹੈਗਾ ਤੇ ਉਹਦਾ ਲੱਗਿਆ ਤੇ ਬਹੁਤ ਜ਼ਿਆਦਾ ਖੁਸ਼ੀ ਹੈਗੀ ਹੈ।